ਪਟਿਆਲੇ ਤੋਂ ਜਦੋਂ ਤੁਸੀਂ ਸਮਾਣੇ ਨੂੰ ਜਾਂਦੇ ਹੋ ਤਾਂ ਵੇਖ ਸਕਦੇ ਹੋ ਗੱਡੀ ਇੱਕ ਪਟਿਆਲੇ ਤੋਂ ਆਈ ਆ ਔਰ ਸਮਾਣੇ ਨੂੰ ਜਾਣ ਵਾਲੇ ਰਸਤੇ ਦੇ ਉੱਤੇ ਗੱਡੀ ਜਿਹੜੀ ਆ ਉਹ ਪਲਟੀ ਖਾ ਗਈ ਆ। ਕੀ ਕਾਰਨ ਰਿਹਾ ਪਲਟੀ ਖਾਣ ਦਾ? ਜਦੋਂ ਇੱਕ ਦੋ ਚਸ਼ਮਦੀਦਾਂ ਤੋਂ ਪੁੱਛਿਆ ਤਾਂ ਉਹ ਗੱਲ ਕਰਨ ਤੋਂ ਥੋੜੇ ਭੱਜਦੇ ਨਜ਼ਰ ਆਏ, ਕਿਉਂਕਿ ਮੌਕੇ ਤੇ ਸਾਨੂੰ ਕੋਈ ਵੀ ਉਹ ਸ਼ਖਸ ਨਹੀਂ ਮਿਲਿਆ ਜੋ ਗੱਡੀ ਦੀ ਪ੍ਰੋਪਰ ਜਾਣਕਾਰੀ ਰੱਖਦਾ ਹੋਵੇ, ਜਿਸ ਦੇ ਸਾਹਮਣੇ ਇਨਸੀਡੈਂਟ ਵਾਪਰਿਆ ਹੋਵੇਗਾ। ਔਰ ਦੱਸ ਦਈਏ ਕਿ ਇਹ ਹਾਲਾਤ ਕੀ ਹੋਏ ਹੋਣਗੇ ਜ਼ਿਆਦਾਤਰ ਤੇਜ਼ ਸਪੀਡ ਨਾਲ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਜੋ ਲੀਕਾਂ, ਆਹ ਜ਼ੂਮ ਕਰਕੇ ਲੀਕਾਂ ਵਿਖਾਈਆਂ ਜਾਣ ਕਿ ਗੱਡੀ ਕਿਸ ਤਰਫ ਤੋਂ ਆਈ ਸੀ, ਕਿਵੇਂ ਘੁੰਮ ਕੇ ਪਲਟੀ ਖਾ ਗਈ ਹੈ। ਔਰ ਗੱਡੀ ਜਿਹੜੀ ਆ ਉਹ ਐਕਸ ਯੂ ਵੀ ਆ। ਔਰ ਆਹ ਵੇਖ ਸਕਦੇ ਹੋ, ਇਹ ਜਾਂ ਤਾਂ ਨੀਂਦ ਦਾ ਕੰਮ ਹੋਵੇਗਾ, ਨੀਂਦਰੇ ਦਾ, ਤੇ ਜਾਂ ਫਿਰ ਸਪੀਡ ਜ਼ਿਆਦਾ। ਔਰ ਅਸੀਂ ਫਿਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਅਕਸਰ ਹੀ ਅਸੀਂ ਆਪ ਦੱਸਦੇ ਰਹਿੰਦੇ ਹਾਂ, ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ ਕਿ ਸਪੀਡ ਜਿਹੜੀ ਆ, ਜੇ ਰੋਡ ਵਧੀਆ ਹੈਗੇ ਨੇ ਤਾਂ ਸਪੀਡ ਜਿਹੜੀ ਆ ਥੋੜੀ ਲਿਮਟ ਰੱਖਿਆ ਕਰੋ, ਕਿਉਂਕਿ ਜੇ ਕੋਈ ਹਾਦਸਾ ਹੋ ਵੀ ਜਾਵੇ, ਜੇ ਕੋਈ ਹੈਪਨਿੰਗ ਹੋ ਵੀ ਜਾਵੇ, ਕਿਸੇ ਵੀ ਮਿਸਟੇਕ ਵੇਲੇ ਤੁਹਾਡਾ ਬਚਾਅ ਹੋ ਸਕਦਾ। ਤੁਸੀਂ ਵੇਖ ਸਕਦੇ ਹੋ ਕਿ ਗੱਡੀ ਜਿਹੜੀ ਆ ਉਹ ਕਿਵੇਂ ਚਕਨਾ ਚੂਰ ਹੋਈ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਤਰਫ ਹੋ ਕੇ ਆ ਗੱਡੀ ਦੀਆਂ ਤਸਵੀਰਾਂ ਵਿਖਾਈਆਂ ਜਾਣ ਕਿ ਗੱਡੀ ਦਾ ਕੋਈ ਪਾਰਟ ਐਸਾ ਜਿਹੜਾ ਵਾ ਉਹ ਸਾਬਤ ਨਹੀਂ ਰਿਹਾ ਜਿੱਥੋਂ ਗੱਡੀ ਜਿਹੜੀ ਆ ਉਹ ਬਚੀ ਹੋਵੇ। ਔਰ ਤਸਵੀਰਾਂ ਤੁਹਾਡੇ ਨਾਲ ਇਸ ਲਈ ਸ਼ੇਅਰ ਕਰ ਰਹੇ ਹਾਂ ਕਿ ਇਹ ਸਪੀਡ ਲਿਮਟ ਜ਼ਿਆਦਾ ਸੀ। ਜਦੋਂ ਅਸੀਂ ਪਟਿਆਲੇ ਤੋਂ ਸਮਾਣੇ ਨੂੰ ਆਏ ਆ ਤਾਂ ਅੱਗੇ ਗੱਡੀ ਪਲਟੀ ਹੋਈ ਵੇਖੀ ਆ। ਇਹ ਗੱਡੀ ਕਿੰਨਾ ਸਮਾਂ ਇਹ ਰੋਡ ਦੇ ਉੱਤੇ ਰਹੇਗੀ? ਫਿਲਹਾਲ ਵੀ ਇਹਦੇ ਟਾਇਰ ਜਿਹੜੇ ਆ ਰੋਡ ਦੇ ਉੱਤੇ ਆ, ਔਰ ਕਦੋਂ ਰੋਡ ਤੋਂ ਪਰੀ ਪਰੇ ਕੀਤੀ ਜਾਵੇਗੀ, ਕਦੋਂ ਸਾਈਡ ਤੇ ਕੀਤੀ ਜਾਵੇਗੀ? ਔਰ ਜੇ ਕੁਦਰਤ ਕਰੇ, ਪ੍ਰਮਾਤਮਾ ਕਰੇ ਕਿ ਜੋ ਸਵਾਰੀਆਂ ਸਨ ਵਿੱਚ ਉਹਨਾਂ ਦਾ ਬਚਾਅ ਹੋ ਸਕੇ, ਕਿਉਂਕਿ ਇੱਥੇ ਸਾਨੂੰ ਅਜੇ ਚਸ਼ਮਦੀਦ ਕੋਈ ਨਹੀਂ ਮਿਲਿਆ ਕਿ ਜਿਸ ਚਸ਼ਮਦੀਦ ਨੇ ਕੋਈ ਜਾਣਕਾਰੀ ਦੇਵੇ ਕਿ ਇਹ ਗੱਡੀ ਜਿਹੜੀ ਆ ਕਿਵੇਂ ਪਲਟੀ ਔਰ ਕਦੋਂ ਪਲਟੀ ਆ। ਇਹ ਪੱਕੀ ਇਨਫੋਰਮੇਸ਼ਨ ਨਹੀਂ ਮਿਲ ਸਕੀ ਕਿ ਇਹ ਰਾਤ ਦੀ ਪਲਟੀ ਆ ਜਾਂ ਸਵੇਰ ਦੀ। ਔਰ ਫਿਰ ਦੱਸ ਦਈਏ ਕਿ ਇਹ ਗੱਡੀ ਜੋ ਹੈ, ਪਟਿਆਲੇ ਤੋਂ ਜਦੋਂ ਤੁਸੀਂ ਸਮਾਣੇ ਨੂੰ ਜਾਂਦੇ ਹੋ ਤਾਂ ਫਿਰ ਇਹ ਗੱਡੀ ਤੁਸੀਂ ਰਸਤੇ 'ਚ ਵੇਖ ਸਕਦੇ ਹੋ, ਇਹ ਪਲਟੀ ਹੋਈ ਐਕਸ ਯੂ ਵੀ। ਬਹੁਤ ਸਾਰਾ ਨੁਕਸਾਨ ਇਸ ਦੇ ਵਿੱਚ, ਘਰ ਦਾ ਨਿੱਜੀ ਸਮਾਨ ਜਿਵੇਂ ਕਿ ਪਿਆਜ਼ ਵਗੈਰਾ, ਸਬਜ਼ੀਆਂ ਵਗੈਰਾ ਵੀ ਪਈਆਂ ਹੋਈਆਂ ਸਨ। ਹੋ ਸਕਦਾ ਫੈਮਿਲੀ ਵਿੱਚ ਹੋਵੇ। ਚਲੋ ਪ੍ਰਮਾਤਮਾ ਕਰੇ ਕਿ ਬਚਾਅ ਹੋ ਗਿਆ ਹੋਵੇ, ਪਰਿਵਾਰ ਜਿਹੜਾ ਉਹ ਬਚ ਗਿਆ ਹੋਵੇ। ਚਲੋ ਸੱਟਾਂ ਬੱਟਾਂ ਵੇਖ ਸਕਦੇ ਹੋ ਤੁਸੀਂ ਕਿ ਗੱਡੀ ਜਿਹੜੀ ਆ ਉਹ ਬਿਲਕੁਲ ਜ਼ਿਆਦਾ ਹਾਦਸਾਗ੍ਰਸਤ ਹੋ ਗਈ ਆ, ਜਿਸ ਨਾਲ ਕੋਈ ਨਾ ਕੋਈ ਹਾਦਸਾ, ਕੋਈ ਸੱਟਾਂ ਤਾਂ ਜ਼ਰੂਰ ਲੱਗੀਆਂ ਹੋਣਗੀਆਂ, ਲੇਕਿਨ ਫਿਰ ਵੀ ਕੋਈ ਨਾ ਕੋਈ ਹਾਦਸਾ ਉਦੋਂ ਹੀ ਹੁੰਦਾ ਜੋ ਤੁਹਾਡੀ ਸਪੀਡ ਲਿਮਟ ਜ਼ਿਆਦਾ ਜਾਂ ਤੁਹਾਨੂੰ ਨੀਂਦਰਾ ਜਿਹੜਾ ਉਹ ਜ਼ਿਆਦਾ ਹੁੰਦਾ। ਇਸ ਕਰਕੇ ਹਰ ਚੀਜ਼ ਤੋਂ ਬਚਣਾ ਪਏਗਾ। ਔਰ ਇਹ ਤਸਵੀਰਾਂ ਤੁਹਾਡੇ ਨਾਲ ਪਟਿਆਲੇ ਤੋਂ ਸਮਾਣੇ ਰੋਡ ਦੀਆਂ ਵਿਖਾ ਰਿਹਾ ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।